ਕਹਿੰਦੇ ਇਕਤਾਲੀਵੀਂ ਬਰਸੀ ਜਿਹੜਾ ਜੂਨ ਚੁਰਾਸੀ ਮਨਾਇਆ ਗਿਆ, ਕਹਿੰਦੇ ਬੜੀ ਸ਼ਾਂਤੀਪੂਰਵਕ ਨਿਬੜ ਗਿਆ। ਉਹ ਭਲਿਓ, ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚੋ, ਵਿਦਵਾਨੋ, ਸਿਆਣਿਓ, ਪ੍ਰਧਾਨੋ। ਤੁਸੀਂ ਆਪਣੀ ਤਾਂ ਉਹ ਗੱਲ ਹੋਈ ਵੀ ਆ, ਆਪੇ ਹੀ ਮੱਥਾ ਟੇਕਣਾ ਤੇ ਆਪ ਹੀ ਬੁੱਢ ਸੁਹਾਗਣ ਦੀਆਂ ਅਸੀਸਾਂ ਦੇਣੀਆਂ। ਦੇਖੋ, ਇੱਕ ਟਾਈਮ ਉਹ ਸੀ ਜਦੋਂ ਪੰਥ ਇਸ ਅਕਾਲ ਤਖਤ ਦੀ ਮਾਨ ਮਰਿਆਦਾ ਲਈ ਆਪਣਾ ਆਪ ਕੁਰਬਾਨ ਕਰ ਗਿਆ, ਜਿਹਦੀਆਂ ਤੁਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹੋ। ਇੱਕ ਅੱਜ ਜਿਹਨੂੰ ਤੁਸੀਂ ਸ਼ਾਂਤੀ ਕਹਿ ਰਹੇ ਹੋ, ਸ਼ਾਂਤੀ ਕਿੱਥੇ ਆ? ਉਸ ਅਕਾਲ ਤਖਤ ਦੇ ਜਥੇਦਾਰ ਨੂੰ ਤਾਂ ਬੋਲਣ ਨਹੀਂ ਦਿੱਤਾ ਗਿਆ। ਜੇ ਸਭ ਕੁਝ ਠੀਕ ਹੁੰਦਾ, ਫਿਰ ਜਥੇਦਾਰ ਸਵੀਰ ਤੇ ਖੜ੍ਹ ਕੇ ਜਥੇਦਾਰੀ ਦਿਖਾਉਂਦਾ, ਸੰਸਾਰ ਦੇ ਵਿੱਚ ਮੈਸੇਜ ਜਾਂਦਾ। ਅੱਜ ਕੀ ਮੈਸੇਜ ਗਿਆ? ਸਿਧਾਂਤਾਂ ਨੂੰ ਰੋਲਿਆ ਗਿਆ ਵੀ ਜਥੇਦਾਰ ਦੀ ਇੰਨੀ ਪਾਵਰ ਨਹੀਂ ਹੈ, ਜਥੇਦਾਰ ਕੋਈ ਹੈਸੀਅਤ ਨਹੀਂ ਹੈ। ਜਿਹੜੇ ਲੋਕੀ ਇਹ ਦਗਵੰਜੇ ਮਾਰਦੇ ਨਹੀਂ ਥੱਕਦੇ, ਅਕਾਲ ਤਖਤ ਮਹਾਨ ਹੈ, ਮਹਾਨ ਹੈ, ਅੱਜ ਉਹਦੀ ਮਹਾਨਤਾ ਤਾਂ ਤੁਸੀਂ ਰੋਲੀ ਹੈ। ਬਿਲਡਿੰਗ ਢਾਈ ਜਾਊਗੀ, ਦੁਬਾਰਾ ਬਣਾ ਲੇਗਾ ਪੰਥ, ਪਰ ਜਿਹੜੇ ਸਿਧਾਂਤਾਂ ਦੀ ਖਿੱਲੀ ਤੁਸੀਂ ਦੁਨੀਆ ਸਾਹਮਣੇ ਉਡਾਈ ਹੈ ਵੀ ਜਥੇਦਾਰ ਦੀ ਹਿੰਮਤ ਹੀ ਨਹੀਂ ਵੀ ਉਹ ਸੰਦੇਸ਼ ਦੇ ਸਕੇ ਪੰਥ ਨੂੰ, ਕੌਮ ਨੂੰ, ਇਹ ਨਮੋਸ਼ੀ ਇਤਿਹਾਸ ਨੂੰ ਕਦੇ ਮਾਫ ਨਹੀਂ ਕਰੇਗਾ।